ਸਟੇਜ ਤੇ ਬੈਠੇ ਹੋਏ ਸਾਰੇ ਲੀਡਰ ਸਾਹਿਬਾਨ, ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ, ਆਓ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਅੱਜ ਤੁਹਾਡੇ ਨਾਲ ਰੂਬਰੂ ਹੋਏ ਆ ਕੁਝ ਗੱਲਾਂ ਦੀ ਸਾਂਝ ਪਾਉਣ ਲਈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਸਾਡੇ ਨਾਲ ਪਿੱਛੇ ਬੀਤੇ ਸਮੇਂ ਦੇ ਵਿੱਚ ਕੀ ਕੀ ਹੋਇਆ। ਇੱਕ ਪੀੜ੍ਹੀ ਪੂਰੀ ਦੀ ਪੂਰੀ ਖਾ ਲਈ ਦੇਸ਼ ਦੀ ਵੰਡ ਨੇ, ਦੂਜੀ ਪੀੜ੍ਹੀ ਝੂਠੇ ਮੁਕਾਬਲਿਆਂ ਨੇ ਖਾ ਲਈ, ਤੀਜੀ ਪੀੜ੍ਹੀ ਇੱਥੋਂ ਜਹਾਜ਼ੇ ਚੜ੍ਹ ਕੇ ਬਾਹਰ ਚਲੀ ਗਈ ਤੇ ਚੌਥੀ ਪੀੜ੍ਹੀ ਨਸ਼ਿਆਂ ਨੇ ਖਾ ਲਈ। ਪੰਜਾਬ ਦੇ ਲੋਕਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸੰਤਾਪ ਝੱਲਿਆ, ਪੰਜਾਬ ਦੀ ਵੰਡ ਹੋਈ ਹੈ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਸੰਤਾਲੀ ਤੋਂ ਬਾਅਦ ਸਾਡੇ ਪੰਜਾਬ ਨੂੰ ਟੋਟੇ-ਟੋਟੇ ਕਰਕੇ ਰੱਖਤਾ ਗਿਆ। ਧੀਰੇ ਧੀਰੇ ਸਾਡਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ। ਸਿਰਫ ਤੇ ਸਿਰਫ ਇੱਕੋ ਇੱਕ ਜਰਨੈਲ ਹੈਗਾ ਜਿਹੜਾ ਸਾਡੀ ਕੌਮ ਕੋਲੇ ਬਚਿਆ ਗਿਆ, ਜਿਨੇ ਕਿਸੇ ਦੇ ਵੀ ਜ਼ੁਲਮ ਦੇ ਅੱਗੇ ਈਨ ਨਹੀਂ ਮੰਨੀ, ਸਰਕਾਰਾਂ ਦੇ ਅੱਗੇ ਈਨ ਨਹੀਂ ਮੰਨੀ। ਤੁਸੀਂ ਗੱਲ ਗੌਰ ਕਰਿਓ, ਅੱਜ ਅਸੀਂ ਸਾਰੇ ਲੋਕ ਇੱਥੇ ਬੈਠੇ ਹੋਏ ਆ, ਇੱਕ ਯੂਪੀਐਸਸੀ ਦਾ ਐਗਜ਼ਾਮ ਕ੍ਰੈਕ ਕਰਨ ਲਈ ਜਾਂ ਇੱਕ ਆਈਪੀਐਸ ਅਫਸਰ ਬਣਨ ਲਈ ਦਿਨ ਰਾਤ ਇੱਕ ਕਰਕੇ ਹਰ ਇਨਸਾਨ ਆਪਣਾ ਸੁਪਨਾ ਪੂਰਾ ਕਰਦਾ ਹੈ। ਉਹ ਸੁਪਨਾ ਇਸ ਲਈ ਪੂਰਾ ਕਰਦਾ ਹੈ ਤਾਂ ਕਿ ਉਹ ਆਪਣੇ ਜ਼ਿੰਦਗੀ ਦੇ ਵਿੱਚ ਵਧੀਆ ਆਨੰਦ ਦੇ ਦਿਨ ਮਾਣ ਸਕੇ। ਪਰ ਜਦੋਂ ਸਾਡੇ ਪ੍ਰਾਣਾਂ ਤੋਂ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਸੇ ਵੇਲੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਜੇਕਰ ਚਾਹੁੰਦੇ ਤੇ ਆਪਣੀ ਜ਼ਿੰਦਗੀ ਵਧੀਆ ਡੀਜੀਪੀ ਬਣ ਕੇ ਵਧੀਆ ਨਿੱਘ ਮਾਣ ਸਕਦੇ ਸੀ, ਆਨੰਦ ਮਾਣ ਸਕਦੇ ਸੀ ਉਸ ਨੌਕਰੀ ਦਾ, ਉਸ ਜ਼ਿੰਦਗੀ ਦਾ, ਤੇ ਉਸ ਤੋਂ ਬਾਅਦ ਸ਼ਾਇਦ ਉਹ ਅੱਜ ਕਿਸੇ ਕਮਿਸ਼ਨ ਦੇ ਮੈਂਬਰ ਹੁੰਦੇ। ਪਰ ਨਹੀਂ, ਉਹਨਾਂ ਨੇ ਰਾਹ ਕਿਹੜਾ ਚੁਣਿਆ? ਉਹਨਾਂ ਨੇ ਰਾਹ ਚੁਣਿਆ ਕੌਮ ਦੇ ਲਈ ਕੁਰਬਾਨੀਆਂ ਵਾਲਾ ਰਾਹ ਚੁਣਿਆ, ਖੰਡੇ ਦੀ ਧਾਰ ਉਹ ਰਾਹ ਚੁਣਿਆ ਸਿਰਫ ਔਰ ਸਿਰਫ ਕਿਸ ਲਈ? ਆਪਣੀ ਕੌਮ ਲਈ, ਆਪਣੇ ਸੱਭਿਆਚਾਰ ਲਈ, ਪੰਥ ਲਈ, ਤੁਹਾਡੇ ਸਾਰਿਆਂ ਲਈ। ਉਹਨਾਂ ਨੂੰ ਲੱਗਿਆ ਕਿ ਜੇਕਰ ਅੱਜ ਮੈਂ ਹੀ ਨਾ ਬੋਲਿਆ ਤੇ ਫਿਰ ਕੌਣ ਬੋਲੂਗਾ? ਕਹਿੰਦੇ, जुल्म के साए में लब खोलेगा कौन, अगर हम ही चुप रहे तो फिर बोलेगा कौन? ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ ਰਾਹ ਚੁਣੀ ਤੇ ਅਕਾਲ ਪੁਰਖ ਨੇ ਖੁਦ ਸਹਾਈ ਹੋ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਕੌਮ ਦਾ ਜਰਨੈਲ ਬਣਾ ਕੇ, ਜਿਤਾ ਕੇ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਤੇ ਉਸ ਤੋਂ ਬਾਅਦ ਤੁਹਾਡੇ ਵਰਗੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਤਿਹਾਸ ਦੁਹਰਾਇਆ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਜਿਤਾਇਆ, ਤੁਸੀਂ ਉਹਦੇ ਨਾਲ ਨਾਲ ਬਾਨਵੇਂ ਐਮਐਲਏ ਨੂੰ ਹਰਾਇਆ, ਦੋ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਹਰਾਇਆ। ਇਹ ਬੜੀ ਵੱਡੀ ਗੱਲ ਸੀ, ਇਹ ਇਤਿਹਾਸਿਕ ਇੱਕ ਜਿੱਤ ਹੈਗੀ ਸੀ ਜਿਹਨੂੰ ਤੁਸੀਂ ਇਤਿਹਾਸ ਦੇ ਵਿੱਚ ਦਰਜ ਕੀਤਾ। ਤੁਸੀਂ ਜਾਗਦੀ ਜ਼ਮੀਰ ਵਾਲੇ ਲੋਕ ਹੋ ਤੇ ਸਦਾ ਤੁਹਾਡਾ ਨਾਮ ਜਦੋਂ ਜਦੋਂ ਜ਼ੁਲਮ ਨਾ ਸਹਿਣ ਵਾਲਿਆਂ ਦੀ ਨਾਮ ਲੈਣ ਦੀ ਵਾਰੀ ਆਏਗੀ ਤੇ ਉਦੋਂ ਉਦੋਂ ਸੰਗਰੂਰ ਸ਼ਹਿਰ ਕਿਸੇ ਪਛਾਣ ਦਾ ਮੁਹਤਾਜ ਨਹੀਂ ਹੋਏਗਾ। ਸੰਗਰੂਰ ਸ਼ਹਿਰ ਦਾ ਨਾਮ ਪਹਿਲੇ ਨੰਬਰ ਤੇ ਆਏਗਾ। ਤੇ ਮੈਂ ਉਮੀਦ ਕਰਦਾ ਤੇ ਮੈਂ ਮੈਂ ਆਪਣੇ ਭਰਾਵਾਂ ਤੋਂ ਤੇ ਜਿੰਨੇ ਮੇਰੇ ਭੈਣ ਭਾਈ, ਮੇਰੀਆਂ ਮਾਤਾਵਾਂ, ਉਹ ਮਾਤਾਵਾਂ ਜਿਨ੍ਹਾਂ ਦੇ ਹੰਝੂ ਅੱਜ ਤੱਕ ਨਹੀਂ ਸੁੱਕੇ, ਉਹਨਾਂ ਦੇ ਹੰਝੂ ਅੱਜ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੈਗੇ ਆ। ਤੇ ਮੈਂ ਉਮੀਦ ਕਰਦਾ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ ਤੇ ਦਿੱਲੀ ਵਾਲਿਆਂ ਨੂੰ ਠੁੱਠਾ ਦਿਖਾਉਣ ਲਈ ਤੁਸੀਂ ਤਿਆਰ ਬਰ ਤਿਆਰ ਹੋ ਤੇ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰ ਫੇਰ ਤੋਂ ਪਾਰਲੀਮੈਂਟ ਦੇ ਵਿੱਚ ਭੇਜੋਗੇ ਤਾਂ ਜੋ ਤੁਹਾਡੀ ਆਵਾਜ਼ ਬਣ ਸਕਣ। ਤੁਸੀਂ ਯਾਦ ਰੱਖਿਓ ਭਰਾਵੋ, ਕਿੰਨੇ ਲੋਕ ਇਸ ਨੇਰੀ ਦੇ ਵਿੱਚ ਵਿਕ ਗਏ। ਲੁਧਿਆਣੇ ਤੋਂ ਰਵਨੀਤ ਬਿੱਟੂ ਐਮਪੀ ਕਿੱਥੇ ਗਿਆ? ਮੌਜੂਦਾ ਐਮਪੀ ਪਲਟੀ ਮਾਰ ਗਿਆ, ਪਰ ਤੁਹਾਡੇ ਜਰਨੈਲ ਨੇ ਤੇ ਅੱਜ ਤੱਕ ਕਿਤੇ ਨਹੀਂ ਗਏ। ਕਿ ਜਲੰਧਰ ਤੋਂ ਰਿੰਕੂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਜਿਮਨੀ ਚੋਣਾਂ ਦੇ ਵਿੱਚ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕੋ ਇੱਕ ਨਿਧੜਕ ਯੋਧੇ ਆ ਜਿਹੜੇ ਇਹਨਾਂ ਨੇ ਅੱਜ ਤੱਕ ਕਦੀ ਵੀ ਆਪਣਾ ਸਟੈਂਡ ਨਹੀਂ ਬਦਲਿਆ। ਸੋ ਤੁਸੀਂ ਬੜੇ ਕਰਮਾਂ ਵਾਲੇ ਹੋ। ਮੈਂ ਲੁਧਿਆਣੇ ਤੋਂ ਤੁਹਾਡੀ ਸਾਰੀ ਸੰਗਤ ਦੇ ਦਰਸ਼ਨ ਕਰਨ ਆਇਆ। ਅਸੀਂ ਵੀ ਉਮੀਦ ਕਰਦੇ ਸੀ ਕਿ ਸ਼ਾਇਦ ਸਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ ਐਮਪੀ ਮਿਲ ਜਾਂਦਾ, ਪਰ ਲੁਧਿਆਣੇ ਵਾਲਿਆਂ ਦੀ ਹੱਲੇ ਕਿਸਮਤ ਇੰਨੀ ਤੇਜ਼ ਨਹੀਂ ਗਈ। ਤੇ ਮੈਂ ਇਹਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਣਾ। ਅਗਰ ਮੈਂ ਕੁਝ ਜ਼ਿਆਦਾ ਬੋਲ ਗਿਆ ਹਾਂ ਤੇ ਖਿਮਾ ਦਾ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਸਤਿਕਾਰਯੋਗ ਗੋਪੀ ਸਾਹਿਬ ਜੀ, ਜਿਨ੍ਹਾਂ ਨੇ ਦੱਸਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਵੇਂ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਤੁਹਾਡੀ ਪਹਿਰੇਦਾਰੀ ਕੀਤੀ ਜਾ ਰਹੀ ਹੈ ਤੇ ਪੰਜਾਬ ਦੀ ਰਾਖੀ ਕੀਤੀ ਜਾ ਰਹੀ ਹੈ, ਜੋ ਅੱਜ ਤੱਕ ਉਹ ਕਰਦੇ ਆ ਰਹੇ ਨੇ। ਮੈਂ ਮਾਫੀ ਚਾਹੁੰਦਾ, ਸਾਡੀ ਬਹੁਤ ਹੀ ਸਤਿਕਾਰਯੋਗ ਬੀਬੀ ਹਰਪਾਲ ਕੌਰ ਜੀ, ਜੋ ਜ਼ਿਲ੍ਹਾ ਪ੍ਰਧਾਨ ਨੇ ਇਸਤਰੀ ਵਿੰਗ ਦੇ, ਉਹਨਾਂ ਨੂੰ ਵੀ ਅਸੀਂ ਸਮੇਂ ਦੀ ਘਾਟ ਕਰਕੇ ਸਮਾਂ ਨਹੀਂ ਦੇ ਸਕਦੇ। ਤੇ ਹੁਣ ਬੇਨਤੀ ਕਰੂੰਗਾ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਸੁਣਨ ਦੇ ਲਈ, ਜਿਨ੍ਹਾਂ ਦੀ ਗੱਲ ਸੁਣਨ ਦੇ ਲਈ ਬੜੇ ਲੰਮੇ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋਗੇ, ਉਹ ਸਾਡੇ ਵਿਚਕਾਰ ਪਹੁੰਚੀ ਹੈ ਕੌਮ ਦੀ ਮਹਾਨ ਸ਼ਖਸੀਅਤ।